ਨਮਸਕਾਰ ਜੀ ਸਾਰਿਆਂ ਨੂੰ, Chatori Nikko ਵਿੱਚ ਤੁਹਾਡਾ ਸਵਾਗਤ ਹੈ। ਆਸ਼ਾ ਕਰਦੇ ਹਾਂ ਖੁਸ਼ ਤੇ ਤੰਦਰੁਸਤ ਹੋਵੋਗੇ, ਆਪੋ ਆਪਣੇ ਕੰਮਾਂ ਵਿੱਚ ਵਿਅਸਤ ਹੋਵੋਗੇ। ਅੱਜ ਤੁਹਾਨੂੰ ਆਪਾਂ ਆਲੂ ਪਨੀਰ ਦੀ ਸਬਜ਼ੀ ਬਣਾ ਕੇ ਦਿਖਾਵਾਂਗੇ, ਜੋ ਬਹੁਤ ਵਧੀਆ ਬਣ ਕੇ ਤਿਆਰ ਹੋਊਗੀ, ਤੇ ਇਹ ਸਬਜ਼ੀ ਜ਼ਰੂਰ ਟਰਾਈ ਕਰਿਓ। ਤੁਸੀਂ ਮਟਰ ਪਨੀਰ, ਸ਼ਾਹੀ ਪਨੀਰ ਦਾ ਤੁਸੀਂ ਬਹੁਤ ਵਾਰ ਖਾਧਾ ਹੋਣਾ, ਪਰ ਇਹ ਆਲੂ ਪਨੀਰ ਆਪਾਂ ਪਹਿਲੀ ਵਾਰ ਤੁਹਾਨੂੰ ਦਿਖਾ ਰਹੇ ਹਾਂ। ਇੱਧਰ ਆਪਾਂ ਕੜਾਹੀ ਵਿੱਚ ਤੇਲ ਲੈ ਲਿਆ, ਤੇਲ ਆਪਣਾ ਗਰਮ ਹੋ ਗਿਆ, ਵਿੱਚ ਆਪਾਂ ਜੀਰਾ ਪਾਵਾਂਗੇ, ਦੋ ਹਰੀਆਂ ਮਿਰਚਾਂ ਤੇ ਆਪਣਾ ਕੁੱਟਿਆ ਹੋਇਆ ਮਸਾਲਾ, ਜਿਵੇਂ ਕਿ ਪਿਆਜ਼, ਲਸਣ ਤੇ ਅਦਰਕ, ਜੋ ਆਪਾਂ ਕੁੱਟ ਕੇ ਤਿਆਰ ਕੀਤਾ ਸੀ, ਉਹਨੂੰ ਭੁੰਨ ਲਵਾਂਗੇ। ਤੇ ਗੈਸ ਆਪਾਂ ਘੱਟ ਰੱਖ ਕੇ ਇਹਨੂੰ ਭੁੰਨਾਂਗੇ ਤਾਂ ਕਿ ਆਪਣਾ ਮਸਾਲਾ ਸੜ ਨਾ ਜਾਵੇ। ਹੁਣ ਇਹਦੇ ਵਿੱਚ ਆਪਾਂ ਕੱਟੇ ਹੋਏ ਟਮਾਟਰ ਪਾਵਾਂਗੇ, ਜਦੋਂ ਕਿ ਆਪਣੇ ਪਿਆਜ਼ ਭੁੱਜ ਚੁੱਕੇ ਆ, ਤੇ ਇਹਨੂੰ ਵੀ ਆਪਾਂ ਪਿਆਜ਼ਾਂ ਨਾਲ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦੋਂ ਆਪਣੇ ਟਮਾਟਰ ਪੱਕੇ ਪੱਕ ਜਾਣਗੇ, ਇਹਦੇ ਵਿੱਚ ਆਪਾਂ ਆਪਣੇ ਬੇਸਿਕ ਮਸਾਲੇ ਪਾਵਾਂਗੇ। ਨਮਕ, ਧਨੀਆ ਪਾਊਡਰ, ਹਲਦੀ, ਲਾਲ ਮਿਰਚਾਂ, ਤੇ ਇਹਨੂੰ ਆਪਾਂ ਮਿਕਸ ਕਰਕੇ ਭੁੰਨ ਲਵਾਂਗੇ। ਜਦੋਂ ਇਹ ਆਪਣੇ ਮਸਾਲੇ ਭੁੱਜ ਗਏ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤਾਂ ਕਿ ਆਪਣੇ ਮਸਾਲੇ ਬਹੁਤ ਵਧੀਆ ਤੇ ਚੰਗੀ ਤਰ੍ਹਾਂ ਭੁੰਨੇ ਜਾਣ। ਦੇਖੋ ਆਪਣੇ ਮਸਾਲਾ ਕਿੰਨਾ ਵਧੀਆ ਪੱਕ ਕੇ ਤਿਆਰ ਹੋ ਗਿਆ। ਮਸਾਲਾ ਆਪਣਾ ਤੇਲ ਛੱਡ ਚੁੱਕਿਆ। ਦੇਖੋ ਕਿੰਨਾ ਵਧੀਆ ਮਸਾਲਾ ਆਪਣਾ ਭੁੰਨਿਆ। ਹੁਣ ਇਹਦੇ ਵਿੱਚ ਆਪਣੇ ਕੱਟੇ ਹੋਏ ਆਲੂ ਪਾਵਾਂਗੇ, ਜੋ ਆਪਾਂ ਪਹਿਲਾਂ ਕੱਟ ਕੇ ਰੱਖ ਲਏ ਸੀ, ਤੇ ਇਹਨਾਂ ਨੂੰ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰ ਦੇਵਾਂਗੇ। ਇਹ ਸਬਜ਼ੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਬਣ ਕੇ ਤਿਆਰ ਹੋਊਗੀ। ਹੁਣ ਇਹਨੂੰ ਆਪਾਂ ਢੱਕ ਕੇ ਦੋ ਤੋਂ ਤਿੰਨ ਮਿੰਟ ਵਾਸਤੇ ਪਕਾਵਾਂਗੇ। ਇੱਧਰ ਆਪਾਂ ਢਾਈ ਸੌ ਗ੍ਰਾਮ ਪਨੀਰ ਲੈ ਲਿਆ। ਜੋ ਇਹ ਪਨੀਰ ਆਪਾਂ ਘਰੇ ਬਣਾਇਆ ਸੀ, ਇਹਦੀ ਵੀਡੀਓ ਆਪਾਂ ਪਹਿਲਾਂ ਪਾ ਚੁੱਕੇ ਹਾਂ। ਤੁਸੀਂ ਪਲੀਜ਼ ਜਾ ਕੇ ਇਹ ਵੀਡੀਓ ਦੇ ਦੇਖ ਸਕਦੇ ਹੋ ਕਿ ਪਨੀਰ ਘਰੇ ਕਿਸ ਤਰ੍ਹਾਂ ਬਣਦਾ ਦੁੱਧ ਤੋਂ। ਤੇ ਇਹਨੂੰ ਆਪਾਂ ਕੱਟ ਲਵਾਂਗੇ, ਤੁਸੀਂ ਕਿਸੇ ਵੀ ਸ਼ੇਪ ਵਿੱਚ ਕੱਟ ਸਕਦੇ ਹੋ। ਦੇਖੋ ਪਨੀਰ ਆਪਾਂ ਕੱਟ ਕੇ ਤਿਆਰ ਕਰ ਲਿਆ। ਤੇ ਇੱਧਰ ਆਪਣੇ ਆਲੂ ਦੇਖੋ ਕਿ ਪੱਕ ਕੇ ਤਿਆਰ ਹੋ ਚੁੱਕੇ ਆ। ਹੁਣ ਆਪਾਂ ਇਹਨਾਂ ਨੂੰ ਦੇਖਾਂਗੇ ਆਲੂਆਂ ਨੂੰ। ਆਪਣੇ ਆਲੂ ਅਤੇ ਮਸਾਲੇ ਕਿੰਨੇ ਵਧੀਆ ਪੱਕ ਕੇ ਤਿਆਰ ਹੋਏ ਆ।
ਤੁਸੀਂ ਮਟਰ ਪਨੀਰ, ਆਲੂ ਪਨੀਰ ਪਹਿਲੀ ਵਾਰ ਖਾਓਗੇ, ਤੁਸੀਂ ਮਟਰ ਪਨੀਰ ਬਹੁਤ ਵਾਰੀ ਖਾਧਾ ਹੋਣਾ। ਤੇ ਇਹਦੇ ਵਿੱਚ ਹੁਣ ਪਨੀਰ ਐਡ ਕਰਾਂਗੇ ਜਦੋਂ ਕਿ ਆਪਣੇ ਆਲੂ ਬਣ ਚੁੱਕੇ ਆ। ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਮਸਾਲੇ ਵਿੱਚ। ਤੇ ਗੈਸ ਆਪਾਂ ਘੱਟ ਰੱਖ ਕੇ ਹੀ ਪਕਾਵਾਂਗੇ ਤਾਂ ਕਿ ਇਹਦੀ ਗਰੇਵੀ ਬਹੁਤ ਵਧੀਆ ਪੱਕ ਕੇ ਤਿਆਰ ਹੋਵੇ। ਤੇ ਹੁਣ ਇਹਨੂੰ ਆਪਾਂ ਢੱਕ ਦੇਵਾਂਗੇ ਦੋ ਤੋਂ ਚਾਰ ਮਿੰਟ ਵਾਸਤੇ। ਦੇਖੋ ਕਿੰਨਾ ਵਧੀਆ ਆਪਣਾ ਕਲਰ ਆਇਆ ਸਬਜ਼ੀ ਦਾ, ਤੇ ਸਬਜ਼ੀ ਵੀ ਆਪਣੀ ਕਿੰਨੀ ਵਧੀਆ ਪੱਕ ਕੇ ਤਿਆਰ ਹੋ ਚੁੱਕੀ ਹੈ ਆਲੂ ਪਨੀਰ ਦੀ। ਇੱਕ ਵਾਰੀ ਇਹ ਸਬਜ਼ੀ ਜ਼ਰੂਰ ਟਰਾਈ ਕਰਿਓ। ਤੇ ਇਹ ਆਪਣੀ ਢਾਬਾ ਸਟਾਈਲ ਆਲੂ ਪਨੀਰ ਦੀ ਸਬਜ਼ੀ ਬਣ ਕੇ ਤਿਆਰ ਹੋਈ ਹੈ। ਤੇ ਹੁਣ ਇਹਦੇ ਉੱਤੇ ਆਪਾਂ ਕਸੂਰੀ ਮੇਥੀ ਪਾਵਾਂਗੇ। ਦੇਖੋ ਕਿੰਨੀ ਵਧੀਆ ਆਪਣੀ ਸਬਜ਼ੀ ਬਣੀ ਹੈ। ਆਪਾਂ ਜ਼ਿਆਦਾ ਤਰੀ ਨਹੀਂ ਕੀਤੀ, ਤੁਸੀਂ ਤਰੀ ਕਰਨਾ ਚਾਹੁੰਦੇ ਹੋ ਤਾਂ ਥੋੜ੍ਹਾ ਜਿਹਾ ਗਰਮ ਪਾਣੀ ਐਡ ਕਰ ਸਕਦੇ ਹੋ ਵਿੱਚ। ਪਲੀਜ਼ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ। ਤੇ ਦੇਖੋ ਆਪਣੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਇਹ ਸਾਡੀ ਆਲੂ ਪਨੀਰ ਦੀ ਸਬਜ਼ੀ ਕਿਵੇਂ ਦੀ ਲੱਗੀ। ਤੇ ਇਹ ਤੁਸੀਂ ਆਲੂ ਪਨੀਰ ਦੀ ਸਬਜ਼ੀ ਪਰੌਂਠੇ, ਰੋਟੀ, ਪੂਰੀ ਨਾਲ ਖਾ ਸਕਦੇ ਹੋ ਤੇ ਨਾਲ ਚਾਵਲਾਂ ਦੇ ਵੀ ਖਾ ਸਕਦੇ ਹੋ। ਇਹ ਬਹੁਤ ਹੀ ਵਧੀਆ ਤੇ ਟੇਸਟੀ ਬਣ ਕੇ ਤਿਆਰ ਹੋਈ ਸੀ ਆਪਣੀ ਸਬਜ਼ੀ। ਜੇ ਚੈਨਲ ਤੇ ਪਹਿਲੀ ਵਾਰ ਆਏ, ਪਲੀਜ਼ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਵੀਡੀਓ ਵੇਖਣ ਲਈ ਸਾਰਿਆਂ ਦਾ ਧੰਨਵਾਦ ਜੀ।